ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣਾ ਅੱਜ ਦੀ ਵੀਡੀਓ ਬਹੁਤ ਸਪੈਸ਼ਲ ਹੋਣ ਵਾਲੀ ਆ, ਤੇ ਕਿਉਂਕਿ ਜਿਹੜਾ ਆਪਣੇ ਕੋਲੇ ਗੇਟ ਆਇਆ ਹੈਗਾ, ਇਹ ਗੇਟ ਹੈਗਾ ਨਕੋਦਰ, ਨਕੋਦਰ ਦੇ ਨਾਂ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਊ ਕਿ ਜਿਹੜੀ ਉੱਥੇ ਜਗ੍ਹਾ ਬਣੀ ਹੋਈ ਹੈਗੀ ਲਾਲ ਬਾਦਸ਼ਾਹ ਜੀ, ਉੱਥੋਂ ਦੀ ਜਿਹੜੀ ਉਹਨਾਂ ਦੀ ਇੱਕ ਯਾਦਗਾਰੀ ਜਿਹੜੀ ਜਗ੍ਹਾ ਬਣੀ ਆ, ਉਹਨੂੰ ਇਹ ਦਰਵਾਜ਼ਾ ਲੱਗਣਾ। ਤੇ ਬਹੁਤ ਸ਼ੌਂਕ ਨਾਲ ਦਰਵਾਜ਼ਾ ਤਿਆਰ ਕੀਤਾ ਤੇ ਉੱਥੋਂ ਦੇ ਵੀਰ ਜਿਹੜੇ ਪ੍ਰਬੰਧਕ, ਉਹ ਵੀ ਆਪਣੇ ਕੋਲੇ ਆਏ, ਉਹਨਾਂ ਨੇ ਵੀ ਗੱਲਬਾਤ ਕੀਤੀ ਤੇ ਆਪਣੇ ਦਰਵਾਜ਼ੇ ਦੇਖ ਕੇ ਬਹੁਤ ਖੁਸ਼ ਹੋਏ ਉਹ ਬੰਦੇ। ਤੇ ਕਈ ਜਗ੍ਹਾ ਤੋਂ ਕਹਿੰਦੇ ਦਰਵਾਜ਼ੇ ਦੇਖੇ ਤੇ ਤੁਹਾਡੇ ਦਰਵਾਜ਼ੇ ਕਹਿੰਦੇ ਵੀ ਪਸੰਦ ਆਏ ਸਾਨੂੰ। ਉਹਦਾ ਕਾਰਨ ਇੱਕੋ ਇੱਕ ਆ ਬਾਈ ਜੀ, ਕੁਆਲਿਟੀ। ਕੁਆਲਿਟੀ ਦਾ ਇਹ ਹੁੰਦਾ ਵੀ ਆਪਾਂ ਜਿੰਨੀ ਚੀਜ਼ ਗਾਹਕ ਨੂੰ ਦੱਸਤੀ, ਓਨੀ ਚੀਜ਼ ਲੱਗ ਕੇ ਅਗਲੇ ਦੇ ਘਰੇ ਪਹੁੰਚ ਜਾਵੇ। ਤੇ ਬਾਕੀ ਸਾਰਿਆਂ ਦੀ ਮਿਹਨਤ ਹੁੰਦੀ ਹੈ ਇਹਦੇ 'ਚ, ਪ੍ਰਬੰਧਕਾਂ ਦੀ ਵੀ ਓਨੀ ਮਿਹਨਤ ਆ ਤੇ ਉਸ ਤੋਂ ਜ਼ਿਆਦਾ ਮਿਹਨਤ ਇਹ ਹੈਗੀ ਆ ਪਾਲਸ਼ ਵਾਲੇ ਵੀਰਾਂ ਦੀ, ਲੱਕੜ ਵਾਲੇ ਵੀਰਾਂ ਦੀ, ਤੇ ਜਿਨ੍ਹਾਂ ਨੇ ਇਹ ਗੇਟ ਨੂੰ ਮੰਨ ਲਓ ਬਣਾਇਆ ਤੇ ਉਸ ਤੋਂ ਬਾਅਦ ਪਾਲਸ਼ ਕਰਕੇ ਪਿੱਤਲ ਲਾ ਕੇ ਸਜਾਇਆ, ਹਨਾ। ਤੇ ਕਈ ਚੀਜ਼ਾਂ ਇਹਦੇ 'ਚ ਹੁੰਦੀਆਂ। ਅੱਜ ਜਿਹੜਾ ਪਾਲਸ਼ ਦਾ ਫਾਈਨਲ ਕੋਟ ਉਹ ਇਹਦੇ ਤੇ ਹੋ ਰਿਹਾ ਹੈਗਾ। ਤੇ ਆਹ ਜਿਹੜਾ ਦੂਜਾ ਦਰਵਾਜ਼ਾ, ਇਹ ਵੀ ਬਸ ਨਾਲ ਹੀ ਅੱਜ ਫਾਈਨਲ ਹੋ ਜਾਣਾ। ਸ਼ਾਮ ਤੱਕ ਪੂਰੇ ਗੇਟ ਦੀ ਵੀਡੀਓ ਪਾਵਾਂਗੇ। ਤੇ ਇੱਕ ਵਾਰੀ ਸਾਰੇ ਤੇ ਨਿਗਾਹ ਮਾਰ ਲਓ ਵੀ ਗੇਟ ਕਿੱਦਾਂ ਦਾ ਲੱਗਿਆ। ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ ਦਰਵਾਜ਼ਾ ਬਣਾਉਣ ਦੀ। ਆਹ ਲੱਕੜ ਦਾ ਰੇਸ਼ਾ ਦੇਖ ਕੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਊ ਵੀ ਕਿਹੜੀ ਲੱਕੜ ਆ। ਦੱਸ ਦਿੰਦੇ ਆ, ਸਾਗਵਾਨ ਦੀ ਲੱਕੜ ਆ, ਜਿਹਦੀ ਆਪਾਂ ਐਮਪੀ ਟੀਕ ਕਹਿੰਦੇ ਆ। ਐਮਪੀ ਟੀਕ ਦੀ ਲੱਕੜ ਆ ਤੇ ਪਿਓਰ ਪਿੱਤਲ ਤੇ ਪੀਯੂ ਕੋਟਿੰਗ। ਪੀਯੂ ਕੋਟਿੰਗ ਦੇ ਜਿਹੜੇ ਚਾਰ ਪੰਜ ਕੋਟ ਮੰਨ ਲਓ ਹੋ ਚੁੱਕੇ ਆ, ਲਾਸਟ ਕੋਟ ਜਿਹੜਾ ਫਾਈਨਲ ਦਾ ਹੋ ਰਿਹਾ ਹੈਗਾ। ਇਹਦੇ ਨਾਲ ਵੀਰੋ ਇਹ ਆ ਵੀ ਇਹਦੇ ਤੇ ਧੁੱਪ ਪਾਣੀ ਦਾ ਕੋਈ ਅਸਰ ਨਹੀਂ ਹੁੰਦਾ। ਕੰਪਨੀ ਦਸ ਬਾਰਾਂ ਸਾਲ ਦੀ ਗਾਰੰਟੀ ਦਿੰਦੀ ਆ, ਪਰ ਜੇ ਇਹਦੀ ਸੰਭਾਈ ਰੱਖੀ ਜਾਵੇ ਤਾਂ ਮੈਨੂੰ ਪਤਾ ਵੀਹ ਸਾਲ ਦਰਵਾਜ਼ਾ ਮਰਨ ਵਾਲਾ ਨਹੀਂ ਹੈਗਾ। ਦਰਵਾਜ਼ੇ ਨੂੰ ਤਾਂ ਹੋਣੀ ਕੀ ਆ, ਪਾਲਿਸ਼ ਵੀ ਨਹੀਂ ਖਰਾਬ ਹੁੰਦੀ। ਬਸ ਗੱਲ ਸਾਰੀ ਹੈ ਸੰਭਾਈ ਦੀ। ਤੇ ਬਾਕੀ ਪੂਰੇ ਦਰਵਾਜ਼ੇ ਦੀ ਵੀਡੀਓ ਆਪਾਂ ਪਾਵਾਂਗੇ। ਇੱਕ ਵਾਰੀ ਸਾਰਾ ਦਰਵਾਜ਼ਾ ਤੁਸੀਂ ਚੈੱਕ ਕਰ ਲਓ। ਸਾਗਵਾਨ ਦੀ ਲੱਕੜ ਆ, ਇਹ ਤੇ ਫਾਈਨਲ ਕੋਟ ਕਰਨ ਵਾਲਾ ਰਹਿੰਦਾ। ਆਹ ਦਰਵਾਜ਼ਾ ਜਿਹੜਾ ਹੈਗਾ ਗਾ, ਉਹ ਆਪਣਾ ਫਾਈਨਲ ਹੋ ਚੁੱਕਿਆ ਹੈ। ਤੇ ਕੱਲਾ ਕੱਲਾ ਰੇਸ਼ਾ ਚੈੱਕ ਕਰੋ ਤੁਸੀਂ। ਤੇ ਪੂਰੀ ਵੀਡੀਓ ਸ਼ਾਮ ਨੂੰ ਪੂਰਾ ਦਰਵਾਜ਼ਾ ਕੰਪਲੀਟ ਕਰਕੇ ਪਾਵਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।